ਤੁਸੀਂ ਮੇਰੀ ਇੱਕ ਗੱਲ ਨਾਲ ਬਿਲਕੁਲ ਸਹਿਮਤ ਹੋਵੋਗੇ ਕਿ ਅੱਜ ਕੱਲ੍ਹ ਜੋ ਇਨਸਾਨ ਹੈ ਉਸ ਵਿੱਚ ਗੁੱਸਾ ਬਹੁਤ ਜ਼ਿਆਦਾ ਭਰ ਚੁੱਕਿਆ। ਬਹੁਤ ਥੋੜ੍ਹੇ ਲੋਕ ਇੱਦਾਂ ਦੇ ਆ ਜੋ ਆਪਣੇ ਗੁੱਸੇ ਤੇ ਕੰਟਰੋਲ ਕਰਦੇ ਆ, ਨਹੀਂ ਤਾਂ ਗੁੱਸੇ ਦੇ ਨਾਲ ਨਾਲ ਸਹਿਣਸ਼ੀਲਤਾ ਬਿਲਕੁਲ ਖਤਮ ਹੋ ਚੁੱਕੀ ਹੈ। ਜ਼ਿਆਦਾ ਲੋਕਾਂ ਦੀ ਉਹਨਾਂ ਦੀ ਗਿਣਤੀ ਹੋ ਚੁੱਕੀ ਹੈ ਜੋ ਕ੍ਰਿਮੀਨਲ ਪ੍ਰਵਿਰਤੀ ਦੇ ਹੋ ਚੁੱਕੇ ਨੇ। ਉਹ ਕਿਸੇ ਛੋਟੀ-ਮੋਟੀ ਗੱਲ ਤੇ ਵੀ ਕੋਈ ਕ੍ਰਾਈਮ ਕਰਨੋਂ ਨਹੀਂ ਹਟਦੇ। ਉਸ ਦਾ ਬਾਅਦ ਵਿੱਚ ਕੀ ਹਸਰ ਹੁੰਦਾ ਹੈ, ਕੀ ਉਸ ਦਾ ਨਤੀਜਾ ਨਿਕਲਦਾ, ਉਹ ਸ਼ਾਇਦ ਉਹ ਨਹੀਂ ਸੋਚਦੇ, ਪਰ ਇੱਕ ਵਾਰ ਉਹਨਾਂ ਉੱਤੇ ਗੁੱਸਾ ਹਾਵੀ ਹੋ ਜਾਂਦਾ ਹੈ ਤੇ ਉਹਨਾਂ ਦੀ ਸਹਿਣਸ਼ੀਲਤਾ ਜਵਾਬ ਦੇ ਜਾਂਦੀ ਹੈ ਤੇ ਉਹ ਕੁਝ ਗਲਤ ਕਰ ਬੈਠਦੇ ਨੇ ਤੇ ਫਿਰ ਸਾਰੀ ਜ਼ਿੰਦਗੀ ਉਹ ਬੈਠ ਕੇ ਪਛਤਾਉਂਦੇ ਨੇ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਪਰਿਵਾਰ ਜੋ ਕਿ ਹੱਸਦਾ ਵਸਦਾ ਪਰਿਵਾਰ ਸੀ, ਜਿਸ ਦਾ ਇੱਕ ਬੇਟਾ ਜੋ ਕਿ ਨੌਜਵਾਨ ਸੀ, ਤਕਰੀਬਨ ਅਠਾਰਾਂ ਸਾਲਾਂ ਦਾ ਸੀ। ਇਸ ਪਰਿਵਾਰ ਦੇ ਵਿੱਚ ਵੀ ਗੁੱਸੇ ਦੇ ਕਾਰਨ ਇਹੋ ਜਿਹਾ ਕੁਝ ਹੁੰਦਾ ਕਿ ਪਰਿਵਾਰ ਤਹਿਸ ਨਹਿਸ ਹੋ ਜਾਂਦਾ ਹੈ ਤੇ ਲੋਕ ਵੀ ਹੈਰਾਨ ਸੀ ਕਿ ਇਹ ਇਸ ਬੰਦੇ ਨੇ ਕੀ ਕਰ ਦਿੱਤਾ, ਇਸ ਨੇ ਤਾਂ ਸਾਰਾ ਪਰਿਵਾਰ ਹੀ ਖਤਮ ਕਰ ਲਿਆ ਤੇ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Hariyana ਦਾ ਜ਼ਿਲ੍ਹਾ Sirsa ਤੇ ਉਸ ਦੇ ਅਧੀਨ ਪੈਂਦਾ ਥਾਣਾ ਡੱਬਵਾਲੀ, ਡੱਬਵਾਲੀ ਦੇ ਅਧੀਨ ਪੈਂਦਾ ਪਿੰਡ ਗਿੰਦੜ ਖੇੜਾ। ਗੱਲ ਹੈ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਦੀ, ਤਕਰੀਬਨ ਸਵੇਰ ਦੇ ਚਾਰ ਵਜੇ ਦੀ। ਇਸ ਪਿੰਡ ਦੇ ਵਿੱਚ ਦੋ ਭਰਾ ਰਾਮ ਸਿੰਘ ਤੇ ਜਸਵੰਤ ਸਿੰਘ ਰਹਿੰਦੇ ਹੁੰਦੇ ਆ ਤੇ ਦੋਨਾਂ ਦੇ ਘਰ ਨਾਲ-ਨਾਲ ਹੁੰਦੇ ਆ। ਜਸਵੰਤ ਸਿੰਘ ਦੇ ਘਰ ਦੇ ਵਿੱਚ ਉਸ ਦੀ ਪਤਨੀ ਮਲਕੀਤ ਕੌਰ ਤੇ ਉਸ ਦਾ ਬੇਟਾ ਹਰਪਾਲ ਸਿੰਘ ਹੁੰਦੇ ਆ। ਹਰਪਾਲ ਸਿੰਘ ਦੀ ਉਮਰ ਲਗਭਗ ਅਠਾਰਾਂ ਸਾਲ ਹੁੰਦੀ ਹੈ, ਜਸਵੰਤ ਸਿੰਘ ਦੀ ਉਮਰ ਚਾਲੀ ਸਾਲ ਦੇ ਕਰੀਬ ਹੁੰਦੀ ਹੈ ਤੇ ਜੋ ਉਹਨਾਂ ਦੀ ਪਤਨੀ ਹੁੰਦੀ ਹੈ ਉਸ ਦੀ ਉਮਰ ਲਗਭਗ ਸੈਂਤੀ ਅਠੱਤੀ ਸਾਲ ਹੁੰਦੀ ਹੈ। ਗੱਲ ਹੈ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਦੀ ਸਵੇਰੇ ਚਾਰ ਵਜੇ ਦੀ। ਜੋ ਹਰਪਾਲ ਸਿੰਘ ਹੁੰਦਾ ਹੈ ਉਹ ਆਪਣੇ ਘਰ ਦੀ ਕੰਧ ਟੱਪਦਾ ਤੇ ਆਪਣੇ ਤਾਏ ਦੇ ਘਰੇ ਆ ਜਾਂਦਾ ਹੈ ਤੇ ਤਾਏ ਨੂੰ ਜਗਾਉਂਦਾ ਕਿ ਤਾਇਆ ਜੀ, ਸਾਡੇ ਘਰੇ ਦੋ ਬਦਮਾਸ਼ ਆ ਗਏ ਜਿਨ੍ਹਾਂ ਨੇ ਮੇਰੇ ਮਾਤਾ ਪਿਤਾ ਦੇ ਕਮਰੇ ਨੂੰ ਅੱਗ ਲਗਾ ਦਿੱਤੀ, ਤੁਸੀਂ ਉੱਠੋ, ਤੁਸੀਂ ਮੇਰੇ ਨਾਲ ਚੱਲੋ। ਇਹ ਗੱਲ ਸੁਣ ਕੇ ਤਾਇਆ ਹੈਰਾਨ ਹੋ ਜਾਂਦਾ ਹੈ ਤੇ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ, ਤਾਂ ਉਹ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦਾ, ਰੌਲਾ ਪਾਉਣ ਲੱਗ ਜਾਂਦਾ, ਲੋਕਾਂ ਨੂੰ ਬੁਲਾਉਣ ਲੱਗ ਜਾਂਦਾ ਹੈ। ਸਵੇਰ ਦਾ ਸਮਾਂ ਹੁੰਦਾ, ਤਕਰੀਬਨ ਚਾਰ ਵਜੇ ਹੁੰਦੇ ਨੇ। ਤਾਂ ਇਸ ਵੇਲੇ ਜ਼ਿਆਦਾ ਲੋਕ ਸੁੱਤੇ ਪਏ ਹੁੰਦੇ ਆ, ਪਰ ਫਿਰ ਵੀ ਉਸ ਦਾ ਰੌਲਾ ਸੁਣ ਕੇ ਕਈ ਲੋਕ ਇਕੱਠੇ ਹੋ ਜਾਂਦੇ ਨੇ। ਜਸਵੰਤ ਸਿੰਘ ਦੇ ਘਰ ਜਾ ਕੇ ਜਦੋਂ ਜਸਵੰਤ ਸਿੰਘ ਦੇ ਕਮਰੇ ਨੂੰ ਦੇਖਿਆ ਜਾਂਦਾ ਤਾਂ ਉਸ ਨੂੰ ਅੱਗ ਲੱਗੀ ਹੋਈ ਸੀ। ਹੁਣ ਇਹਨਾਂ ਵੱਲੋਂ ਪਹਿਲਾਂ ਅੱਗ ਬੁਝਾਈ ਜਾਂਦੀ ਹੈ। ਅੱਗ ਬੁਝਾਉਣ ਤੋਂ ਬਾਅਦ ਜਦੋਂ ਦੇਖਿਆ ਜਾਂਦਾ ਤਾਂ ਜਸਵੰਤ ਸਿੰਘ ਅਤੇ ਉਸ ਦੀ ਪਤਨੀ ਦੋਨਾਂ ਦੀ ਮੌਤ ਹੋ ਚੁੱਕੀ ਸੀ। ਉਹਨਾਂ ਦਾ ਸਰੀਰ ਨੱਬੇ ਪਰਸੈਂਟ ਤੱਕ ਮੱਚ ਚੁੱਕਿਆ ਸੀ। ਇਹ ਦੇਖ ਕੇ ਸਾਰਾ ਪਿੰਡ ਹੈਰਾਨ ਸੀ ਕਿ ਕਿਸ ਨੇ ਇਹ ਕੀਤਾ ਤੇ ਕਿਉਂ ਕੀਤਾ। ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਐਸਪੀ ਦੀਪਤੀ ਗਰਗ, ਥਾਣਾ ਮੁਖੀ ਬ੍ਰਹਮ ਪ੍ਰਕਾਸ਼, ਏਐਸਆਈ ਰਾਜਪਾਲ, ਇਹ ਪੁਲਿਸ ਪਾਰਟੀ ਨਾਲ ਪਹੁੰਚਦੇ ਆ ਤੇ ਇਹ ਜਾਂਚ ਕਰਦੇ ਨੇ, ਪੁੱਛਗਿੱਛ ਕਰਦੇ ਆ ਕਿ ਆਖਰ ਇਹ ਕਿਵੇਂ ਹੋਇਆ, ਕੌਣ ਕਰ ਗਿਆ। ਪਹਿਲਾਂ ਤਾਂ ਇਹਨਾਂ ਜੋ ਲਾਸ਼ਾਂ ਹੁੰਦੀਆਂ ਇਹਨਾਂ ਨੂੰ ਇਹ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੇ ਆ ਤੇ ਜਦੋਂ ਸਾਰੇ ਘਰ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਘਰ ਵਿੱਚ ਸਮਾਨ ਸੀ, ਜੋ ਦੂਸਰੇ ਕਮਰੇ ਦੇ ਵਿੱਚ ਸਮਾਨ ਸੀ, ਉਹ ਸਾਰਾ ਇੱਧਰ ਉੱਧਰ ਖਿੰਡਿਆ ਹੋਇਆ ਸੀ ਤੇ ਜੋ ਇਹਨਾਂ ਦੀਆਂ ਲਾਸ਼ਾਂ ਸੀ ਜਸਵੰਤ ਸਿੰਘ ਤੇ ਮਲਕੀਤ ਕੌਰ ਦੀ, ਇਹ ਮੰਜੇ ਦੇ ਉੱਤੇ ਐਦਾਂ ਪਈਆਂ ਸੀ ਜਿਵੇਂ ਇਹਨਾਂ ਨੂੰ ਸੁੱਤਿਆਂ ਨੂੰ ਹੀ ਕਿਸੇ ਨੇ ਅੱਗ ਲਗਾ ਦਿੱਤੀ ਹੋਵੇ। ਪੁਲਿਸ ਨੂੰ ਲੱਗਦਾ ਕਿ ਜੇ ਬਦਮਾਸ਼ ਆਏ ਸੀ ਤਾਂ ਇਹ ਉੱਠੇ ਕਿਉਂ ਨਹੀਂ, ਇਹਨਾਂ ਨੇ ਵਿਰੋਧ ਕਿਉਂ ਨਹੀਂ ਕੀਤਾ। ਇਦਾਂ ਹੀ ਲੱਗ ਰਿਹਾ ਸੀ ਕਿ ਇਹਨਾਂ ਨੂੰ ਸੁੱਤੇ ਪਿਆਂ ਨੂੰ ਹੀ ਕਿਸੇ ਨੇ ਅੱਗ ਲਗਾ ਦਿੱਤੀ ਤੇ ਇਹ ਇਹਨਾਂ ਨੂੰ ਉੱਠਣ ਦਾ ਸਮਾਂ ਹੀ ਨਹੀਂ ਮਿਲਿਆ। ਪੁਲਿਸ ਇਹਨਾਂ ਸਾਰੇ ਪਹਿਲੂਆਂ ਦੀ ਜਾਂਚ ਕਰ ਰਹੀ ਸੀ। ਜਾਂਚ ਕਰਦੇ ਕਰਦੇ ਪੁਲਿਸ ਹੁਣ ਜੋ ਹਰਪਾਲ ਸਿੰਘ ਸੀ, ਜੋ ਕਿ ਜਸਵੰਤ ਸਿੰਘ ਅਤੇ ਮਲਕੀਤ ਕੌਰ ਦਾ ਇਕਲੌਤਾ ਬੇਟਾ ਸੀ, ਉਹੀ ਅਸਲ ਵਿੱਚ ਇਸ ਸਾਰੀ ਘਟਨਾ ਦਾ ਚਸ਼ਮਦੀਦ ਸੀ। ਉਸ ਤੋਂ ਪੁੱਛਦੀ ਹੈ ਕਿ ਆਖਰ ਇਹ ਕੀ ਹੋਇਆ, ਤਾਂ ਉਸ ਨੇ ਦੱਸਿਆ ਕਿ ਸਾਡੇ ਘਰੇ ਦੋ ਬੰਦੂਕਧਾਰੀ ਬਦਮਾਸ਼ ਆਏ, ਉਹਨਾਂ ਨੇ ਮੇਰੇ ਮਾਤਾ ਪਿਤਾ ਦੇ ਕਮਰੇ ਨੂੰ ਅੱਗ ਲਗਾ ਦਿੱਤੀ ਤੇ ਮੈਨੂੰ ਜਦੋਂ ਜਾਗ ਆਈ ਮੈਂ ਦੇਖਿਆ, ਉਸ ਤੋਂ ਬਾਅਦ ਮੈਂ ਭੱਜ ਕੇ ਆਪਣੇ ਤਾਏ ਦੇ ਘਰੇ ਚਲਿਆ ਗਿਆ ਕੰਧ ਟੱਪ ਕੇ ਤੇ ਮੈਂ ਆਪਣੇ ਤਾਏ ਨੂੰ ਇਹ ਸਾਰੀ ਗੱਲ ਦੱਸੀ ਤੇ ਉਸ ਤੋਂ ਬਾਅਦ ਜੋ ਹੋਇਆ ਅਸੀਂ ਅੱਗ ਬੁਝਾਈ। ਪਰ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਜੋ ਮੁੰਡਾ ਇਹ ਸਹੀ ਨਹੀਂ ਦੱਸ ਰਿਹਾ, ਇਸ ਦੇ ਦੱਸਣ ਦੇ ਵਿੱਚ ਕੁਝ ਗੜਬੜ ਹੈ, ਕਿਉਂਕਿ ਜੇ ਬਦਮਾਸ਼ ਆਏ ਸੀ, ਜੇ ਉਹ ਲੁੱਟ ਕਰਨ ਆਏ ਸੀ ਤਾਂ ਜੋ ਘਰ ਦਾ ਸਮਾਨ ਸੀ ਉਹ ਖਿੰਡਿਆ ਤਾਂ ਹੋਇਆ ਸੀ, ਪਰ ਜੋ ਨਗਦੀ ਸੀ, ਜੋ ਗਹਿਣੇ ਸੀ ਸੋਨੇ ਚਾਂਦੀ ਦੇ, ਉਹਨਾਂ ਨੂੰ ਉਹਨਾਂ ਨੇ ਹੱਥ ਨਹੀਂ ਲਗਾਇਆ ਸੀ, ਉਹ ਉੱਦਾਂ ਹੀ ਪਏ ਸੀ। ਹੁਣ ਪੁਲਿਸ ਸੋਚਦੀ ਹੈ ਕਿ ਜੇ ਲੁਟੇਰੇ ਆਏ ਸੀ ਤਾਂ ਉਹਨੂੰ ਨਗਦੀ ਕਿਉਂ ਨਹੀਂ ਲੈ ਕੇ ਗਏ, ਸੋਨੇ ਚਾਂਦੀ ਦੇ ਗਹਿਣੇ ਕਿਉਂ ਨਹੀਂ ਲੈ ਕੇ ਗਏ। ਇਹ ਗੱਲ ਪੁਲਿਸ ਨੂੰ ਪਰੇਸ਼ਾਨ ਕਰ ਰਹੀ ਸੀ ਤੇ ਇੱਕ ਇਹ ਗੱਲ ਵੀ ਪਰੇਸ਼ਾਨ ਕਰ ਰਹੀ ਸੀ ਕਿ ਜੇ ਬਦਮਾਸ਼ ਆਏ ਸੀ ਤਾਂ ਬਦਮਾਸ਼ਾਂ ਦਾ ਵਿਰੋਧ ਦੋਨੋਂ ਪਤੀ ਪਤਨੀ ਨੇ ਕਿਉਂ ਨਹੀਂ ਕੀਤਾ। ਇੰਨੀ ਕਿੰਨੀ ਕੁ ਗੂੜ੍ਹੀ ਨੀਂਦ ਦੇ ਵਿੱਚ ਉਹ ਪਏ ਸੀ ਕਿ ਉਹ ਉੱਠ ਹੀ ਨਾ ਸਕੇ। ਪੁਲਿਸ ਨੂੰ ਹੁਣ ਦਾਲ ਦੇ ਵਿੱਚ ਕੁਝ ਕਾਲਾ ਲੱਗਦਾ ਹੈ ਕਿ ਜੋ ਇਹਨਾਂ ਦਾ ਮੁੰਡਾ ਉਹ ਝੂਠ ਬੋਲ ਰਿਹਾ, ਉਹ ਕੋਈ ਨਾ ਕੋਈ ਗੱਲ ਛੁਪਾ ਰਿਹਾ। ਉਸ ਤੋਂ ਬਾਅਦ ਪੁਲਿਸ ਫਿਰ ਹੁਣ ਹਰਪਾਲ ਸਿੰਘ ਜੋ ਕਿ ਇਹ ਸਾਰੀ ਘਟਨਾ ਦਾ ਚਸ਼ਮਦੀਦ ਸੀ, ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ। ਜੋ ਹਰਪਾਲ ਸਿੰਘ ਹੁੰਦਾ ਅਠਾਰਾਂ ਸਾਲਾ, ਬੀਏ ਫਸਟ ਈਅਰ ਦਾ ਸਟੂਡੈਂਟ ਹੁੰਦਾ ਹੈ, ਇਹ ਟੁੱਟ ਜਾਂਦਾ ਹੈ ਤੇ ਜੋ ਇਹ ਕਹਾਣੀ ਦੱਸਦਾ ਹੈ ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇੱਕ ਇਕਲੌਤਾ ਪੁੱਤ ਜਿਸ ਉੱਤੇ ਮਾਂ-ਬਾਪ ਨੂੰ ਬੜੀਆਂ ਆਸਾਂ ਸੀ ਕਿ ਵੱਡਾ ਹੋ ਕੇ ਸਾਡਾ ਸਹਾਰਾ ਬਣੇਗਾ। ਉਹ ਦੱਸਦਾ ਹੈ ਕਿ ਮੈਂ ਬੀਏ ਫਸਟ ਈਅਰ ਦਾ ਸਟੂਡੈਂਟ ਹਾਂ ਤੇ ਉਸ ਦੀ ਉਮਰ ਅਠਾਰਾਂ ਸਾਲ ਹੁੰਦੀ ਹੈ। ਇੱਕ ਕੁੜੀ ਕਾਲਜ ਆਉਂਦੀ ਹੈ ਤੇ ਉਸ ਦਾ ਪਿਤਾ ਉਸ ਦੇ ਪਿੱਛੇ ਆ ਰਿਹਾ ਹੁੰਦਾ ਹੈ ਤੇ ਉਹ ਕੁੜੀ ਇਹ ਹਰਪਾਲ ਸਿੰਘ ਨਾਲ ਗੱਲਾਂ ਕਰਨ ਲੱਗ ਜਾਂਦੀ ਹੈ। ਪਿਤਾ ਨੂੰ ਇੱਕ ਵਾਰ ਸ਼ੱਕ ਹੁੰਦਾ ਹੈ ਕਿ ਸ਼ਾਇਦ ਇਹ ਜੋ ਮੇਰੀ ਕੁੜੀ ਹੈ ਇਹ ਇਸ ਮੁੰਡੇ ਨਾਲ ਗਲਤ ਹੈ, ਪਰ ਫਿਰ ਵੀ ਉਹ ਕਹਿੰਦਾ ਕਿ ਸ਼ਾਇਦ ਮੈਨੂੰ ਭੁਲੇਖਾ ਪਿਆਗਾ, ਵੈਸੇ ਹੀ ਇਹ ਇਸ ਕੋਲ ਖੜੀ ਹੋਊ। ਪਰ ਜੋ ਪਿਤਾ ਹੁੰਦਾ ਉਹ ਉਸ ਉੱਤੇ ਨਿਗਾਹ ਰੱਖਣ ਲੱਗ ਜਾਂਦਾ ਹੈ। ਫਿਰ ਥੋੜ੍ਹੇ ਦਿਨਾਂ ਬਾਅਦ ਉਹ ਆਪਣੀ ਕੁੜੀ ਦਾ ਜਦੋਂ ਪਿੱਛਾ ਕਰਦਾ ਹੈ ਤਾਂ ਉਹ ਕੁੜੀ ਫੇਰ ਇਸ ਮੁੰਡੇ ਦੇ ਨਾਲ ਗੱਲਾਂ ਕਰ ਰਹੀ ਹੁੰਦੀ ਹੈ। ਕੁੜੀ ਦੇ ਪਿਓ ਨੂੰ ਗੁੱਸਾ ਆਉਂਦਾ ਹੈ ਤੇ ਉਹ ਹੁਣ ਕਾਲਜ ਪ੍ਰਸ਼ਾਸਨ ਕੋਲ ਜਾਂਦਾ ਹੈ ਤੇ ਕਾਲਜ ਵਾਲਿਆਂ ਨੂੰ ਕਹਿੰਦਾ ਕਿ ਤੁਹਾਡੇ ਕਾਲਜ ਦੇ ਵਿੱਚ ਇਹ ਕੀ ਹੋ ਰਿਹਾ ਹੈ, ਬੱਚੇ ਇੱਥੇ ਪੜ੍ਹਨ ਆਉਂਦੇ ਆ ਜਾਂ ਐਦਾਂ ਦਾ ਕੁਛ ਕਰਨ ਆਉਂਦੇ ਨੇ। ਫਿਰ ਉਸ ਤੋਂ ਬਾਅਦ ਜੋ ਕਾਲਜ ਵਾਲੇ ਹੁੰਦੇ ਨੇ ਉਹ ਇਹ ਹਰਪਾਲ ਸਿੰਘ ਦੇ ਪਿਤਾ ਜਸਵੰਤ ਸਿੰਘ ਨੂੰ ਬੁਲਾਉਂਦੇ ਨੇ ਤੇ ਉਸ ਨੂੰ ਇਸ ਦੇ ਮੁੰਡੇ ਦੀ ਕਰਤੂਤ ਬਾਰੇ ਦੱਸਦਾ ਕਿ ਤੁਹਾਡਾ ਮੁੰਡਾ ਐਦਾਂ ਕਰਦਾ ਹੈ। ਹੁਣ ਜਸਵੰਤ ਸਿੰਘ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਉਹ ਹਰਪਾਲ ਸਿੰਘ ਉੱਤੇ ਗੁੱਸੇ ਹੁੰਦਾ ਹੈ, ਇਸ ਦੀ ਗਾਲੀ ਗਲੋਚ ਕਰਦਾ ਹੈ ਕਿ ਤੂੰ ਕਾਲਜ ਦੇ ਵਿੱਚ ਪੜ੍ਹਨ ਜਾਂਦਾ ਜਾਂ ਇਹੋ ਜਿਹਾ ਕੁਝ ਕਰਨ ਜਾਂਦਾ। ਉਸ ਤੋਂ ਬਾਅਦ ਇਸ ਦਾ ਜੋ ਫੋਨ ਹੁੰਦਾ ਉਹ ਖੋਹ ਲਿੱਤਾ ਜਾਂਦਾ ਹੈ ਤੇ ਇਸ ਨੂੰ ਬਾਰ-ਬਾਰ ਇਸ ਗੱਲ ਦਾ ਅਹਿਸਾਸ ਕਰਾਇਆ ਜਾਂਦਾ ਹੈ ਕਿ ਤੂੰ ਇਹ ਗਲਤ ਕਰ ਰਿਹਾ ਸੀ, ਤੂੰ ਐਦਾਂ ਨਹੀਂ ਕਰਨਾ ਸੀ। ਜਾਣੀ ਹੁਣ ਮਾੜੀ ਮਾੜੀ ਗੱਲ ਤੇ ਹੀ ਇਸ ਨੂੰ ਜਸਵੰਤ ਸਿੰਘ ਤੇ ਉਸ ਦੀ ਘਰਵਾਲੀ ਜੋ ਸੀ ਉਹ ਟੋਕਦੀ ਰਹਿੰਦੀ, ਇਸ ਨੂੰ ਸਮਝਾਉਂਦੇ ਰਹਿੰਦੇ। ਕਈ ਵਾਰ ਗੁੱਸੇ ਦੇ ਵਿੱਚ ਮਾਤਾ ਪਿਤਾ ਤੋਂ ਇਸ ਨੂੰ ਗਾਲਾਂ ਵੀ ਨਿਕਲ ਜਾਂਦੀਆਂ, ਕਿਉਂਕਿ ਉਹਨਾਂ ਦਾ ਇੱਕ ਇਕਲੌਤਾ ਪੁੱਤਰ ਸੀ, ਉਹਨਾਂ ਨੂੰ ਇਸ ਤੋਂ ਬਹੁਤ ਜ਼ਿਆਦਾ ਉਮੀਦਾਂ ਸੀ ਕਿ ਇਹ ਸਾਡੇ ਬੁਢਾਪੇ ਦਾ ਸਹਾਰਾ ਬਣੇਗਾ, ਇਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਗਾ, ਕੁਛ ਬਣੇਗਾ। ਇਸ ਲਈ ਹੀ ਇਸ ਨੂੰ ਕਾਲਜ ਵਿੱਚ ਪੜ੍ਹਨ ਲਾਇਆ ਹੋਇਆ ਸੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਆਉਣ ਵਾਲਾ ਸਮਾਂ ਕਿੰਨਾ ਖਤਰਨਾਕ ਹੈ। ਜਦੋਂ ਇਹ ਗੱਲਾਂ ਮਾਤਾ ਪਿਤਾ ਇਸ ਨੂੰ ਕਹਿੰਦੇ ਨੇ ਤਾਂ ਮਾਤਾ ਪਿਤਾ ਪ੍ਰਤੀ ਇਸ ਦੇ ਮਨ ਦੇ ਵਿੱਚ ਨਫ਼ਰਤ ਪੈਦਾ ਹੋ ਜਾਂਦੀ ਹੈ ਤੇ ਇਹ ਸੋਚਦਾ ਹੈ ਕਿ ਮੈਂ ਇਹਨਾਂ ਨੂੰ ਜਿਉਂਦਾ ਨਹੀਂ ਛੱਡਾਂਗਾ। ਤਾਂ ਫਿਰ ਇਹ ਆਨਲਾਈਨ ਜੋ ਨਸ਼ੀਲੀਆਂ ਗੋਲੀਆਂ ਹੁੰਦੀਆਂ ਨੇ ਉਹਨਾਂ ਦਾ ਆਰਡਰ ਕਰਦਾ ਹੈ ਉਹ ਜਿੱਦਣ ਇਸ ਕੋਲ ਆ ਜਾਂਦੀਆਂ, ਉਸ ਤੋਂ ਬਾਅਦ ਇਹ ਸੋਚਦਾ ਕਿ ਮੈਂ ਇਹਨਾਂ ਨੂੰ ਬੇਹੋਸ਼ ਕਰਕੇ, ਇਹਨਾਂ ਨੂੰ ਨੀਂਦ ਵਾਲੀਆਂ ਗੋਲੀਆਂ ਦੇ ਕੇ ਉਸ ਤੋਂ ਬਾਅਦ ਇਹਨਾਂ ਦਾ ਕੰਮ ਤਮਾਮ ਕਰਾਂਗਾ। ਇਹ ਚੌਵੀ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਆਪਣੇ ਮਾਤਾ ਪਿਤਾ ਨੂੰ ਲੱਸੀ ਦਿੰਦਾ ਕਿ ਲੱਸੀ ਪੀਓਗੇ? ਉਹ ਉਹਨਾਂ ਨੇ ਕਿਹਾ ਕਿ ਹਾਂ ਪੀਵਾਂਗੇ। ਤਾਂ ਇਹ ਜੋ ਇਹ ਨਸ਼ੀਲੀਆਂ ਗੋਲੀਆਂ ਸੀ ਉਹ ਲੱਸੀ ਦੇ ਵਿੱਚ ਪਾ ਦਿੰਦਾ ਹੈ। ਉਹ ਲੱਸੀ ਪੀ ਲੈਂਦੇ ਨੇ ਤੇ ਹੁਣ ਉਹ ਬੇਸੁੱਧ ਹੋ ਕੇ ਪੈ ਜਾਂਦੇ ਨੇ। ਇਹ ਰਾਤ ਨੂੰ ਤਕਰੀਬਨ ਇੱਕ ਵਜੇ ਉਹਨਾਂ ਦੇ ਕਮਰੇ ਦੇ ਵਿੱਚ ਜਾਂਦਾ ਹੈ ਤੇ ਦੇਖਦਾ ਕਿ ਇਹ ਸੁੱਤੇ ਆ ਜਾਂ ਨਹੀਂ ਸੁੱਤੇ, ਪਰ ਜਸਵੰਤ ਤੇ ਉਸ ਦੀ ਘਰਵਾਲੀ ਘੂਕ ਨੀਂਦ ਦੇ ਵਿੱਚ ਸੁੱਤੇ ਪਏ ਸੀ, ਇੱਕ ਤਰ੍ਹਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਤਾਂ ਇਹ ਮੁੰਡਾ ਇੱਕ ਰੌਡ ਜੋ ਲੋਹੇ ਦੀ ਹੁੰਦੀ ਹੈ ਉਸ ਨੂੰ ਚੱਕ ਕੇ ਲਿਆਉਂਦਾ, ਪਹਿਲਾਂ ਆਪਣੀ ਮਾਂ ਦੇ ਸਿਰ ਵਿੱਚ ਗਿਆਰਾਂ ਬਾਰਾਂ ਵਾਰ ਕਰਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਫਿਰ ਉਸ ਤੋਂ ਬਾਅਦ ਆਪਣੇ ਪਿਤਾ ਦੇ ਸਿਰ ਵਿੱਚ ਪੰਦਰਾਂ ਵੀਹ ਰੌੜਾਂ ਮਾਰਦਾ ਗਾ ਤੇ ਉਸ ਦੀ ਵੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਇਹ ਉਹਨਾਂ ਦੇ ਕਮਰੇ ਦੇ ਵਿੱਚ ਬਹਿੰਦਾ ਹੈ ਤੇ ਉਹਨਾਂ ਨੂੰ ਕਹਿੰਦਾ ਕਿ ਹੁਣ ਮੇਰੇ ਤੇ ਚੀਕੋ, ਹੁਣ ਮੇਰੇ ਤੇ ਚਿੱਲਾਓ, ਹੁਣ ਮੇਰੇ ਤੇ ਰੋਕ ਟੋਕ ਲਗਾਓ, ਕਿਉਂ ਨਹੀਂ ਬੋਲਦੇ, ਬੋਲੋ, ਮੈਂ ਤੁਹਾਡੇ ਕੋਲੋਂ ਦੁਖੀ ਹੋ ਚੁੱਕਿਆ ਸੀ, ਮੇਰੇ ਤੇ ਚੀਕੋ, ਮੇਰੇ ਤੇ ਚਿੱਲਾਓ। ਪਰ ਉਹ ਤਾਂ ਦੋਨੋਂ ਮਰ ਚੁੱਕੇ ਸੀ। ਉਸ ਤੋਂ ਬਾਅਦ ਇਹ ਆਪਣੇ ਘਰ ਦੇ ਕੱਪੜੇ ਲਿਆ ਕੇ ਇਸ ਕਮਰੇ ਦੇ ਵਿੱਚ ਜੋ ਇਸ ਦੇ ਮਾਤਾ ਪਿਤਾ ਮੰਜੇ ਤੇ ਪਏ ਸੀ ਉਹਨਾਂ ਦੇ ਉੱਪਰ ਪਾਉਂਦਾ, ਹੇਠਾਂ ਪਾਉਂਦਾ ਹੈ। ਇਹਨਾਂ ਦੋਨਾਂ ਦੀਆਂ ਲਾਸ਼ਾਂ ਨੂੰ ਅੱਗ ਲਗਾ ਦਿੰਦਾ ਹੈ। ਇਹ ਇਹਨਾਂ ਦੀਆਂ ਲਾਸ਼ਾਂ ਨੂੰ ਕਮਰੇ ਨੂੰ ਅੱਗ ਲਗਾਉਣ ਤੋਂ ਬਾਅਦ ਅੱਧਾ ਪੌਣਾ ਘੰਟਾ ਵੇਟ ਕਰਦਾ ਤੇ ਆਪਣੇ ਕਮਰੇ ਦਾ ਜੋ ਸਮਾਨ ਹੁੰਦਾ ਉਸ ਨੂੰ ਖੰਡਿਆ ਦਿੰਦਾ ਹੈ। ਨਗਦੀ ਵੀ ਹੁੰਦੀ ਹੈ, ਸੋਨਾ ਵੀ ਹੁੰਦਾ ਹੈ, ਉਹ ਵੀ ਖੰਡਿਆ ਦਿੰਦਾ ਹੈ। ਤੇ ਉਸ ਤੋਂ ਬਾਅਦ ਇਹ ਆਪਣੇ ਤਾਏ ਦੇ ਘਰ ਜਾਂਦਾ, ਕੰਧ ਟੱਪ ਕੇ ਤਾਏ ਦੇ ਘਰ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਸਾਡੇ ਘਰੇ ਬਦਮਾਸ਼ ਆ ਗਏ, ਉਹਨਾਂ ਨੇ ਮੇਰੇ ਮਾਤਾ ਪਿਤਾ ਨੂੰ ਮਾਰ ਦਿੱਤਾ, ਸਾਡੇ ਘਰੇ ਲੁੱਟ ਖੋਹ ਕੀਤੀ। ਪਰ ਜੋ ਘਰ ਵਿੱਚ ਸੋਨਾ ਸੀ, ਚਾਂਦੀ ਸੀ, ਨਗਦੀ ਸੀ, ਉਹ ਇਸ ਨੇ ਕਿਤੇ ਲੁਕੋਈ ਨਹੀਂ। ਉਸ ਨੂੰ ਦੇਖ ਕੇ ਪੁਲਿਸ ਨੂੰ ਸ਼ੱਕ ਹੋ ਗਿਆ ਕਿ ਜੇ ਲੁਟੇਰੇ ਆਏ ਸੀ ਤਾਂ ਉਹ ਸੋਨਾ, ਚਾਂਦੀ ਤੇ ਨਗਦੀ ਕਿਉਂ ਨਾ ਲੈ ਕੇ ਗਏ। ਉਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਇਸ ਉੱਤੇ ਕੇਸ ਦਰਜ ਕਰਕੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਜੋ ਘਟਨਾ ਸੀ, ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਅੱਜ ਕੱਲ੍ਹ ਦਾ ਜੋ ਮਾਹੌਲ ਹੈ ਬੜਾ ਹੀ ਮਾੜਾ ਗਾ, ਕਿਸੇ ਉੱਤੇ ਵੀ ਤੁਸੀਂ ਯਕੀਨ ਨਹੀਂ ਕਰ ਸਕਦੇ। ਇਕਲੌਤਾ ਪੁੱਤਰ ਜਿਸ ਨੂੰ ਬੜੇ ਚਾਵਾਂ ਨਾਲ ਮਾਂ-ਬਾਪ ਨੇ ਪਾਲਿਆ ਹੋਵੇਗਾ, ਮਾਂ-ਬਾਪ ਦੀਆਂ ਇੱਛਾਵਾਂ ਇਸ ਤੋਂ ਬਹੁਤ ਜ਼ਿਆਦਾ ਹੋਣਗੀਆਂ, ਪਰ ਇਸ ਮੁੰਡੇ ਦੇ ਗੁੱਸੇ ਨੇ, ਇਸ ਮੁੰਡੇ ਦੀ ਘੱਟ ਸਹਿਣਸ਼ੀਲਤਾ ਨੇ ਇਹੋ ਜਿਹਾ ਕਦਮ, ਇਹੋ ਜਿਹਾ ਕੰਮ ਕਰਵਾ ਦਿੱਤਾ ਜਿਸ ਨਾਲ ਇਸ ਨੇ ਆਪਣੇ ਮਾਤਾ-ਪਿਤਾ ਨੂੰ ਵੀ ਮਾਰ ਦਿੱਤਾ ਤੇ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।